ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ? ਆਪਾਂ ਆਏ ਹੋਏ ਆ ਅਬੋਹਰ ਤੇ ਇਹ ਹੈਗਾ ਜੀ Abohar ਦਾ ਪਟੇਲ ਪਾਰਕ। ਇੱਥੇ ਲੈ ਰਿਹਾ ਲਵਦੀਪ ਝੂਲੇ ਆਪਣੇ ਫਰੈਂਡ ਨਾਲ। ਇੱਥੇ ਲੈ ਰਿਹਾ ਲਵਦੀਪ ਸਲਾਈਡ। ਲਵਦੀਪ, ਜਲਦੀ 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 ਜਲਦੀ, ਫਾਸਟ, ਆਜਾ ਆਜਾ। ਜੀ ਚਿੜੀਆਂ ਨੂੰ ਦਾਣਾ ਤੇ ਰੱਖਿਆ ਹੋਇਆ ਪਾਣੀ। ਬਹੁਤ ਸੋਹਣਾ ਪਾਰਕ ਹੈ। ਧੁੱਪ ਚੜ ਗਈ ਹੋਈ ਹੈ ਹੁਣ, ਅਸੀਂ ਹੋ ਗਏ ਥੋੜਾ ਜਿਹਾ ਲੇਟ। ਆ ਦੇਖੋ ਜੀ, ਮੈਨੂੰ ਇੱਥੇ ਦੀ ਇੱਕ ਚੀਜ਼ ਬਹੁਤ ਵਧੀਆ ਲੱਗੀ ਕਿ ਸਾਰੇ ਪੇੜਾਂ ਤੇ ਇਦਾਂ ਇਹ ਚਿੜੀਆਂ ਵਾਸਤੇ ਪਾਣੀ ਰੱਖਿਆ ਹੋਇਆ ਆ। ਇਹ ਸਾਰੇ ਜਿੰਨੇ ਵੀ ਇੱਥੇ ਪੇੜ ਲੱਗੇ ਆ, ਸਾਰਿਆਂ ਪੇੜਾਂ ਤੇ ਇਦਾਂ ਹੀ ਬੰਨੇ ਹੋਏ ਆ ਇਹ। ਆਹ ਦੇਖੋ, ਇੱਥੇ ਵੀ ਬੰਨਿਆ ਹੋਇਆ। ਪਾਰਕ ਦੇ ਸਾਹਮਣੇ ਦੇਖੋ, ਇਹ ਇੱਕ ਘਰ ਸੀ, ਬਹੁਤ ਜ਼ਿਆਦਾ ਪੁਰਾਣੇ ਟਾਈਮ ਦਾ ਇਹ ਘਰ ਬਣਿਆ ਹੋਇਆ। ਹੋਰ ਵੀ ਬਹੁਤ ਘਰ ਨੇ ਪੁਰਾਣੇ ਟਾਈਮ ਦੇ। ਪਾਰਕ ਦੇ ਬਿਲਕੁਲ ਸਾਹਮਣੇ ਘਰ ਹੈ।
भी निकलती है।
ਦੇਖੋ ਕਿੰਨਾ ਪੁਰਾਣਾ ਗੇਟ ਲੱਗਿਆ ਹੋਇਆ। ਆਪਣੇ ਲੁਧਿਆਣੇ 'ਚ ਨਹੀਂ ਸ਼ਾਇਦ ਇੱਦਾਂ ਦਾ ਕੋਈ ਗੇਟ ਲੱਭਣਾ ਹੋਣਾ ਪੁਰਾਣੇ ਟਾਈਮ ਦਾ।
वो है क्या उधर से जो निकलती है। चले हम।
ਚਲੋ, ਹੁਣ ਅਸੀਂ ਜਾ ਰਹੇ ਹਾਂ ਵਾਪਸ। ਓਕੇ ਜੀ, ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much.